ਬੱਚਿਆਂ ਨੂੰ ਕਹਤਾ ਵੀ ਮੇਰੇ ਜਵਾਕ ਸਾਂਭਣ ਵਾਲੇ ਮੈਨੂੰ ਬਹੁਤ ਨੇ।
ਜੀ, ਕੋਈ ਨਾਲ ਨਹੀਂ ਆਇਆ ਤੁਹਾਡੇ?
ਮੈਨੂੰ ਮੈਂ ਰੋਕ ਤੇ।
ਅੱਛਾ।
ਜੋ ਤੁਸੀਂ ਦੀ ਮੈਂ ਕੀ ਕਰਾਉਣਾ ਸੀ ਨਾਲ।
ਪੰਜਾਬ ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਫਰਵਾਹੀ। ਅੱਜ ਅਸੀਂ ਫਰਵਾਹੀ ਪਿੰਡ ਦੇ ਵਿੱਚ ਹੀ ਖੜੇ ਹਾਂ। ਇਹ ਉਹ ਪਾਵਨ ਪਵਿੱਤਰ ਸਥਾਨ ਨੇ, ਡੇਰਾ ਬਾਬਾ ਥੰਮਣ ਸਿੰਘ ਜੀ ਦੇ ਸਥਾਨ ਨੇ, ਜਿੱਥੇ 35ਵਾਂ ਮਹਾਨ ਅੱਖਾਂ ਦਾ ਮੁਫਤ ਅਪ੍ਰੇਸ਼ਨ ਕੈਂਪ ਲਗਾਇਆ ਗਿਆ ਹੈਗਾ। ਇਸ ਕੈਂਪ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੈ, ਮਰੀਜ਼ ਪਹੁੰਚੇ ਹੈ, ਬਜ਼ੁਰਗ, ਨੌਜਵਾਨ ਪਹੁੰਚੇ ਹੈ, ਜਿਨ੍ਹਾਂ ਦਾ ਇਲਾਜ ਵੀ ਕੀਤਾ ਗਿਆ, ਜਿਨ੍ਹਾਂ ਦੇ ਆਪਰੇਸ਼ਨ ਕਰਨ ਵਾਲੇ ਸੀਗੇ ਉਹਨਾਂ ਦੇ ਆਪਰੇਸ਼ਨ ਕੀਤੇ ਗਏ ਨੇ ਤੇ ਲਗਾਤਾਰ ਆਪਰੇਸ਼ਨ ਚੱਲ ਰਹੇ ਨੇ। ਦੇਖ ਰਹੇ ਹੋ ਇਹ ਤਸਵੀਰਾਂ ਨੇ, ਕਿਉਂਕਿ ਮਰੀਜ਼ਾਂ ਦੀ ਜਿਹੜੀ ਦੇਖਭਾਲ ਹੈ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ। ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ, ਧੰਨਵਾਦ।
ਆਪਰੇਸ਼ਨ ਹੋਇਆ ਹੈਗਾ?
ਹਾਂ ਜੀ, ਆਪਰੇਸ਼ਨ।
ਕੀ ਪਿਆ, ਲੈਂਜ ਪਿਆ ਹੈਗਾ?
ਲੈਂਸ ਪਿਆ ਜੀ, ਹਾਂ।
ਅੱਛਾ, ਕਿਵੇਂ ਲੱਗਦਾ ਹੁਣ?
ਪੂਰਾ ਵਧੀਆ, ਇੱਕ ਨੰਬਰ ਆਈ, ਚੜ੍ਹਦੀ ਕਲਾ, ਰੱਬ ਦੀ ਕਿਰਪਾ ਨਾਲ।
ਕਿਵੇਂ ਆ, ਸੇਵਾ ਕਿਵੇਂ ਹੋਈ ਤੁਹਾਡੀ?
ਪੂਰੀ ਵਧੀਆ, ਇੱਕ ਨੰਬਰ ਜੀ।
ਕੋਈ ਪੈਸਾ ਲੱਗਿਆ ਤੁਹਾਡਾ?
ਨਾ ਜੀ, ਨਾ, ਕੋਈ ਨਹੀਂ ਲੱਗਾ ਜੀ।
ਬਿਲਕੁਲ ਮੁਫਤ?
ਨਾ, ਮੁਫਤ।
ਦਵਾਈਆਂ?
ਦਵਾਈਆਂ ਸਾਰਾ ਕੁਝ ਫ੍ਰੀ ਆ ਜੀ।
ਸਾਰਾ ਕੁਝ ਫ੍ਰੀ ਹੋਇਆ ਹੈਗਾ?
ਸਾਰਾ free।
ਸੇਵਾ ਵੀ ਵਧੀਆ ਹੋਈ ਹੈ?
ਪੂਰੀ ਵਧੀਆ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ?
ਜਮੀ ਨਹੀਂ, ਭੋਰਾ ਵੀ।
ਜੀ, ਇਹ ਕਿਹੜਾ ਪਿੰਡ ਆ ਤੁਹਾਡਾ?
ਹੰਡਿਆਇਆ ਜੀ।
ਹੰਡਿਆਇਆ?
ਹਾਂ ਜੀ।
ਜੀ, ਤੇ ਹਾਂਜੀ ਮਾਤਾ ਜੀ।
ਭਾਈ। ਕਿਲੇ ਤੋਂ ਆਏ ਆ।
ਹਾਂਜੀ।
ਬਹੁਤ ਵਧੀਆ ਸੇਵਾ ਹੋਈ ਹੈ।
ਜੀ।
ਐ ਨਹੀਂ ਹੋ ਗਿਆ ਵੀ ਬੱਚੇ ਵੀ ਮੇਰੇ ਨਾਲ ਆਉਣ, ਬੱਚਿਆਂ ਨੂੰ ਕਹਤਾ ਵੀ ਮੇਰੇ ਜਵਾਕ ਸਾਂਭਣ ਵਾਲੇ ਮੈਨੂੰ ਬਹੁਤ ਨੇ।
ਜੀ, ਕੋਈ ਨਾਲ ਨਹੀਂ ਆਇਆ ਤੁਹਾਡੇ?
ਮੈਨੂੰ ਮੈਂ ਰੋਕ ਤੇ।
ਅੱਛਾ।
ਜੋ ਤੁਸੀਂ ਦੀ ਮੈਂ ਕੀ ਕਰਾਉਣਾ ਸੀ ਨਾਲ।
ਜੀ, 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 ਜੀ।
ਤੁਹਾਡੇ ਸਿਰ ਤੇ। ਬਸ ਵਧੀਆ ਚਾਹ ਪਾਣੀ, ਵਧੀਆ ਰੋਟੀ, ਵਧੀਆ ਲੰਚ ਵਧੀਆ ਪੈ ਗਿਆ, ਕੋਈ ਪਰਵਾਹ ਨਹੀਂ ਰਹੀ।
ਪੈਸਾ ਕੋਈ ਲੱਗਿਆ?
ਪੈਸਾ ਹੁਣ ਇੱਥੇ ਤਾਂ ਯੋਗਦਾਨ ਪਾਉਣਾ ਹੀ ਹੈ।
ਜੀ।
ਇੱਥੋਂ ਵੀ ਲਗਵਾ ਲਈਏ ਗੁਰੂ ਘਰੋਂ।
ਜੀ।
ਇੱਥੇ ਜਿਹੋ ਜਿਹਾ ਸਰਿਆ ਪਾਤਾ।
ਜੀ, ਮਤਲਬ ਕਿ ਉੱਦਾਂ ਵਧੀਆ ਹੋਇਆ, ਕੋਈ ਤਕਲੀਫ ਤਾਂ ਨਹੀਂ?
ਨਾ ਜੀ, ਕੋਈ ਤਕਲੀਫ ਨਹੀਂ। ਹੁਣ ਮਾੜੀ ਮੋਟੀ ਰੜਕ ਜੀ ਪੈਂਦੀ, ਦਵਾਈ ਨਾਲ ਲੋਟ ਹੋ ਜੂ।
ਹਾਂ ਜੀ, ਜੀ, ਉਹ ਤਾਂ ਚਲੋ, ਬਿਲਕੁਲ। ਬਾਬਾ ਜੀ, ਕੀ ਨਾਂ ਹੈ?
ਰੰਗੀ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਦਾਨਗੜ੍ਹ।
ਦਾਨਗੜ੍ਹ।
ਹਾਂ ਜੀ।
ਲੈਂਜ ਪਾਇਆ ਹੈਗਾ?
ਹਾਂ ਜੀ।
ਕਿਵੇਂ ਲੱਗਿਆ?
ਪੂਰਾ ਵਧੀਆ ਲੱਗਿਆ ਜੀ।
ਸੇਵਾ ਕਿਸ ਤਰ੍ਹਾਂ ਹੋਈ?
ਇਹਦਾ ਰੱਬ ਦਾ ਨਾਮ ਹੀ ਹੈ ਜੀ।
ਜੀ, ਇਹ ਕਿਸ ਤਰ੍ਹਾਂ ਲੱਗ ਰਿਹਾ ਜਦੋਂ, ਕਿਉਂਕਿ 35 ਸਾਲ ਹੋ ਗਏ ਲਗਾਤਾਰ ਇੱਥੇ ਕੈਂਪ ਚੱਲਦੇ ਨੂੰ, ਤੁਹਾਨੂੰ ਕਿਹਨੇ ਦੱਸਿਆ ਵੀ ਇੱਥੇ ਕੈਂਪ ਲੱਗ ਰਿਹਾ ਹੈ? ਕਿਵੇਂ ਪਤਾ ਲੱਗਿਆ?
ਇੱਥੋਂ ਪਿੰਡੋਂ ਪਤਾ ਲੱਗਾ ਜੀ, ਆਹ ਲਾਉਂਦੇ ਨੇ ਜਿਹੜੇ।
ਪੋਸਟਰ ਲਾਉਂਦੇ ਸੀ ਜਿਹੜੇ?
ਹਾਂ ਜੀ।
ਜੀ।
ਉਹਨਾਂ ਨੂੰ ਪਤਾ ਲੱਗਾ।
ਜੀ, ਕੋਈ ਖਰਚਾ ਵਰਚਾ ਕੋਈ ਆਇਆ ਤੁਹਾਡਾ?
ਨਾ ਜੀ, ਕੋਈ ਖਰਚਾ ਨਹੀਂ।
ਬਿਲਕੁਲ ਫ੍ਰੀ ਹੋਇਆ। ਹੁਣ ਠੀਕ ਹੋ?
ਐ ਜਮਾਂ।
ਚਲੋ, ਡਾਕਟਰਾਂ ਨੇ ਕੋਈ ਨਾਲ ਦਵਾਈਆਂ ਦਿੱਤੀਆਂ ਤੁਹਾਨੂੰ?
ਦਿੱਤੀਆਂ ਜੀ ਅੰਦਰ।
ਜੀ।
ਹਾਂ ਜੀ।
ਠੀਕ ਹੈ। ਕੀ ਨਾਂ ਹੈ ਜੀ?
ਲਖਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਹਰੀਗੜ੍ਹ ਜੀ।
ਹਰੀਗੜ੍ਹ।
ਇਹ ਬਾਬਾ ਜੀ ਦੇ ਵਸਤਰ ਵੀ ਪਏ ਨੇ ਸਾਡੇ ਕੋਲੇ।
ਤੁਹਾਡੇ ਪਿੰਡ ਪਏ ਨੇ?
ਹਾਂਜੀ।
ਬਾਬਾ ਥੰਮਣ ਸਿੰਘ ਜੀ ਦੇ ਵਸਤਰ?
ਹਾਂਜੀ। ਉਹ ਸੂਈ ਨਾਲ ਸਿਉਂਤੇ ਹੋਏ ਨੇ।
ਉਸ ਟਾਈਮ ਦੇ?
ਹਾਂਜੀ।
ਜੀ।
ਉਹ ਜਾਣੀ ਜੀ ਅਸੀਂ ਤਾਂ ਬਹੁਤ ਪੁਰਾਣੇ ਆ ਰਹੇ ਹਾਂ।
ਜੀ ਜੀ ਜੀ। ਕਿਵੇਂ ਲੱਗਿਆ ਤੁਹਾਡਾ ਆਪਰੇਸ਼ਨ ਹੋਇਆ ਹੈ? ਕਿਹੜੀ ਅੱਖ ਦਾ ਆਪਰੇਸ਼ਨ ਹੋਇਆ ਹੈ?
ਆਪਰੇਸ਼ਨ ਸਾਨੂੰ ਪੂਰਾ ਭਰੋਸਾ ਹੈ ਜੀ, ਪਹਿਲੇ ਦਿਨ ਵੀ, ਕੋਈ ਅੱਜ ਤੋਂ ਨਹੀਂ।
ਜੀ ਜੀ। ਕਿੰਨੀ ਸੇਵਾ ਕਿੰਨੀ ਕੀਤੀ ਤੁਹਾਡੀ ਇੱਥੇ?
ਸੇਵਾ ਦਾ ਇੱਥੇ ਕੋਈ ਅੰਤ ਹੀ ਨਹੀਂ ਜੀ।
ਅੱਛਾ ਜੀ।
ਆਪਾਂ ਜੋੜੇ ਧਰ ਦਿਓ, ਜੇ ਚੌਥੇ ਦਿਨ ਲੈ ਜਾਓ।
ਜੀ।
ਮੇਲੇ ਵੇਲੇ ਦਾ ਬੜਾ ਇਕੱਠ ਹੈ, ਉਹਦੇ ਸਾਡੇ ਅਸੀਂ ਹੁੰਦਾ 100 ਬੰਦਾ, ਬੁੜੀਆਂ ਭੇਲੀਆਂ ਚੜਾਉਂਦੇ ਆ, ਸੁੱਖਾਂ ਗੰਢ ਜੋੜੇ ਹੁੰਦੇ ਨੇ।
ਅੱਛਾ ਜੀ। ਜੀ। ਉਹ ਲੋਹੜੀ ਦਾ ਮੇਲੇ ਤੇ ਜਿਹੜਾ ਹੁਣ ਬਾਬਾ ਜੀ ਕੈਂਪ ਲੱਗਿਆ ਇੱਥੇ ਅੱਖਾਂ ਦਾ, ਤੁਹਾਡੇ ਲੈਂਜ ਪਏ ਨੇ, ਇੱਥੋਂ ਦੇ ਸੇਵਾਦਾਰਾਂ ਨੇ ਕਿਹੋ ਜਿਹੀ ਸੇਵਾ ਕੀਤੀ ਤੁਹਾਡੀ?
ਹਾਂਜੀ ਹਾਂਜੀ, ਇਹ ਤਾਂ ਕੋਈ ਅੰਤ ਹੀ ਨਹੀਂ ਜੀ,
ਜਿਵੇਂ ਬਾਬਾ ਜੀ ਕਹਿ ਰਹੇ ਸੀ, ਜਿਵੇਂ ਇੱਥੋਂ ਦੀ ਕਮੇਟੀ ਕਹਿ ਰਹੀ ਸੀ ਵੀ ਕੋਈ ਪੈਸਾ ਨਹੀਂ ਲੱਗੂਗਾ, ਫ੍ਰੀ ਹੋਊਗਾ, ਸਾਰਾ ਫ੍ਰੀ ਹੋਇਆ?
ਨਾ ਜਮਾ ਫਰੀ ਜੀ।
ਜੀ।
ਬਾਹਾਂ ਫੜ ਫੜ ਲਾਉਂਦੇ ਨੇ, ਬਾਹਾਂ ਫੜ ਕੇ ਉਤਾਰਦੇ ਨੇ।
ਹਾਂ।
ਮੰਜੇ ਦੇ ਬੈਠੇ ਪ੍ਰਸਾਦਾ ਪਾਣੀ ਮੰਜੇ ਤੇ ਹੀ, ਦਿਨੇ ਵੀ ਰਾਤ ਨੂੰ ਵੀ, ਕੋਈ ਜੀ ਗੱਲ ਨਹੀਂ ਹੈਗੀ ਵੀ ਜਿਹੜੀ ਨਾ ਹੋਵੇ।
ਜੀ। ਜੀ, ਬਹੁਤ ਧੰਨਵਾਦ।
ਹਾਂ।
ਠੀਕ ਹੈ। ਬਾਬਾ ਜੀ ਦਾ ਕਹਿਣ ਦਾ, ਇੱਥੇ ਜਿੰਨੇ ਵੀ ਮਰੀਜ਼ ਇੱਥੇ ਪਹੁੰਚੇ ਨੇਗੇ, ਉਹਨਾਂ ਦਾ ਕਹਿਣ ਦਾ ਭਾਵ ਇਹ ਹੈ ਵੀ ਨਾ ਤਾਂ ਕੋਈ ਸਾਤੋਂ ਰੁਪਈਆ ਲਿੱਤਾ ਗਿਆ, ਕੋਈ ਵੀ ਸੇਵਾ ਕੰਨੀਓ ਨਹੀਂ ਕਮੀ ਰਹੀ ਹੈਗੀ। ਮੰਜੇ ਤੇ ਆਪ ਬਿਠਾਉਂਦੇ ਸੀ, ਆਪ ਲੈ ਕੇ ਜਾਂਦੇ ਸੀਗੇ। ਬਹੁਤ ਹੀ ਵਧੀਆ ਜਿਹੜੀ ਸੇਵਾ ਇੱਥੋਂ ਡੇਰੇ ਦੀ ਪ੍ਰਬੰਧਕ ਕਮੇਟੀ ਨੇ ਕੀਤੀ ਹੈ, ਇੱਥੋਂ ਦੇ ਸੇਵਾਦਾਰਾਂ ਨੇ ਕੀਤੀ ਹੈ, ਇੱਥੋਂ ਦੀ ਸੰਗਤ ਨੇ ਵਧੀਆ ਜਿਹੜੀ ਇਹ ਸੇਵਾ ਕੀਤੀ। ਆਪਰੇਸ਼ਨ ਹੋ ਚੁੱਕਿਆ ਹੈ। ਮਾਤਾ ਜੀ ਇਸ ਵਕਤ ਰੈਸਟ ਲਈ ਜਿਹੜੇ ਮੰਜੇ ਤੇ ਆ ਗਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਸ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਹੋ, ਸਿਹਤਾਂ ਕਿਵੇਂ ਨੇ?
ਠੀਕ ਠਾਕ ਭਾਈ।
ਲੈਂਜ ਪਾਇਆਗਾ?
ਹਾਂਜੀ।
ਕਿਵੇਂ ਨਿਗਾਹ ਘੱਟ ਸੀ, ਕੀ ਕਹਿ ਰਹੇ ਸੀ ਡਾਕਟਰ?
ਘੱਟ ਸੀਗੀ ਤਾਂ ਹੀ ਪਿਆ ਗਾ।
ਅੱਛਾ, ਕੀ ਕਹਿੰਦੇ ਆ ਹੁਣ, ਕਿਵੇਂ ਆ, ਕੋਈ ਪੈਸਾ ਪੂਸਾ ਲੱਗਿਆ ਜਾਂ ਫ੍ਰੀ ਹੋਇਆ, ਕਿਵੇਂ ਹੋਇਆ?
ਹਾਂ। ਨਾ ਜੀ, ਇਹ ਤਾਂ ਆਪਦੀ ਇੱਛਾ, ਆਪਦਾ ਕਿੰਨਾ ਮਰਜ਼ੀ ਆਪਦਾ ਦਾਨ ਕਰ ਦਈਏ ਚਾਹੇ ਨਾ ਕਰੀਏ, ਇਹ ਤਾਂ ਬਸ ਆਪਦੀ ਉਹ ਆ ਗਈ।
ਹਾਂ, ਵੀ ਜਿਹੜੀ ਇਹ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਜਾਂ ਨਗਰ ਕਹਿ ਰਿਹਾ ਵੀ ਇੱਥੇ ਫ੍ਰੀ ਕੈਂਪ ਲੱਗ ਰਿਹਾ ਹੈ, ਸਾਰਾ ਕੁਝ ਫ੍ਰੀ ਹੈ, ਹੁਣ ਕਿਵੇਂ ਮਹਿਸੂਸ ਕਰ ਰਹੇ ਹੋ, ਠੀਕ ਲੱਗ ਰਿਹਾ ਤੁਹਾਨੂੰ?
ਹਾਂਜੀ। ਹਾਂ, ਫ੍ਰੀ ਹੋਈ, ਫ੍ਰੀ ਆ। ਹਾਂ, ਠੀਕ ਠਾਕ ਭਾਈ।
ਡਾਕਟਰਾਂ ਦੀ ਟੀਮ ਨੇ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਰੱਖਿਆ?
ਬਹੁਤ ਪਿਆਰ, ਬਹੁਤ ਸਤਿਕਾਰ ਹੁੰਦਾ ਉੱਥੇ ਵੀ।
ਜੀ।
ਚਾਹ ਪਾਣੀ ਦਾ ਆਪਣੇ ਡੇਰੇ ਬੰਨਿਓ ਪ੍ਰਬੰਧ ਸੀਗਾ ਉੱਥੇ ਵੀ, ਜਿੱਥੇ ਆਪਰੇਸ਼ਨ ਹੁੰਦਾ ਸੀਗਾ।
ਜੀ।
ਕੋਈ ਮਰਜ਼ੀ ਪੀਓ, ਬ੍ਰੈਡ ਖਾਓ, ਤੇ ਪੂਰੀ ਕੇਅਰ ਸੀ।
ਹੂੰ ਹੂੰ। ਇੱਥੇ ਵੀ ਵਧੀਆ ਕੇਅਰ ਕਰ ਰਹੇ ਨੇ।
ਹਾਂ, ਕੇਅਰ ਪੂਰੀ ਵਧੀਆ ਭਾਈ।
ਹੁਣ ਕੋਈ ਤਕਲੀਫ ਤੁਹਾਨੂੰ?
ਨਾ, ਕੋਈ ਤਕਲੀਫ ਨਹੀਂ ਹੈ।
ਪ੍ਰੇਮ ਹਸਪੀਟਲ ਬਰਨਾਲਾ ਜਿਹੜੀ ਪੂਰੀ ਟੀਮ ਹੈ, ਡਾਕਟਰ ਰੁਪੇਸ਼ ਸਿੰਗਲਾ ਜੀ ਦੀ ਪੂਰੀ ਟੀਮ ਡੇਰੇ ਦੇ ਵਿੱਚ ਪਹੁੰਚੀ ਹੋਈ ਹੈ, ਜਿਨ੍ਹਾਂ ਨੇ ਕਿ ਮਰੀਜ਼ਾਂ ਦੀ ਦੇਖਭਾਲ ਕੀਤੀ ਹੈ, ਜਿਨ੍ਹਾਂ ਨੇ ਕੈਂਪ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿਸ ਤਰ੍ਹਾਂ ਲੱਗਿਆ ਪਹਿਲਾਂ ਤਾਂ ਡੇਰੇ ਦੀ ਕਮੇਟੀ ਵੱਲੋਂ ਕਿਸ ਤਰ੍ਹਾਂ ਦਾ ਪ੍ਰਬੰਧ ਸੀਗਾ?
ਬਹੁਤ ਵਧੀਆ ਜੀ। ਅਸੀਂ ਪਿਛਲੇ 5-6 ਸਾਲ ਤੋਂ ਡੇਰਾ ਬਾਬਾ ਥੰਮਣ ਸਿੰਘ ਜੀ ਦਾ ਕੈਂਪ ਕਰ ਰਹੇ ਆ ਤੇ ਸਾਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਆ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਭਾਵ ਦੀ।
ਜੀ। ਜੀ।
ਇੱਥੇ ਲੋਕਾਂ ਦਾ ਜਿਹੜਾ ਭਾਵ ਆ, ਕੰਮ ਕਰਾਉਣ ਦੀ ਜਿਹੜੀ ਸਮਰੱਥਾ ਜਾਂ ਜਿਵੇਂ ਕਮੇਟੀ ਆ, ਜੋ ਗੁਰਦੁਆਰਾ ਪ੍ਰਬੰਧਕ ਇਹਨਾਂ ਦਾ ਸਾਰਾ ਅਰੇਂਜਮੈਂਟ ਆ, ਉਹ ਬਹੁਤ ਹੀ ਮਹੱਤਵਪੂਰਨ ਰੱਖਦਾ ਇਸ ਚੀਜ਼ 'ਚ, ਕਿਉਂਕਿ ਜੋ ਵੀ ਕੰਮ ਆਪਾਂ ਵਧੀਆ ਢੰਗ ਨਾਲ, ਭਾਵਨਾ ਪਿਆਰ ਨਾਲ ਕਰਾਂਗੇ ਤਾਂ ਉਹ ਬਹੁਤ ਹੀ ਬਹੁਤ ਹੀ ਵਧੀਆ ਢੰਗ ਨਾਲ ਹੁੰਦਾ। ਤਾਂ ਜੋ ਕਿ ਸਾਨੂੰ ਵੀ ਹਸਪੀਟਲ ਦੀ ਟੀਮ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ, ਕਿਉਂਕਿ ਇਹ ਸਾਡੇ ਨਾਲ ਇੰਨਾ ਕੁ ਵਧੀਆ ਢੰਗ ਨਾਲ ਪੇਸ਼ ਆਉਂਦੇ ਆ ਵੀ ਸਾਨੂੰ ਚਾਹੇ ਹਫ਼ਤਾ ਲੱਗ ਜੇ, 10 ਦਿਨ ਲੱਗ ਜੇ, ਅਸੀਂ ਜਿੰਨੇ ਵੀ ਹੁੰਦੇ ਇਹਨਾਂ ਦੇ ਆਪਰੇਸ਼ਨ ਸਾਰੇ ਸਿਰੇ ਚੜਾਉਣੇ ਆ ਤੇ ਸਾਰੇ ਹੀ ਵਧੀਆ ਰਹਿੰਦੇ ਆ ਸ਼ੁਰੂ ਤੋਂ।
ਡਾਕਟਰ ਸਾਹਿਬ, ਇੱਕ ਗੱਲ ਕਹਿ ਰਹੇ ਨੇਗੇ ਮਰੀਜ਼ ਵੀ ਡਾਕਟਰਾਂ ਦਾ ਜਿਹੜਾ ਸੁਭਾਅ ਹੈ ਉਹ ਬਹੁਤ ਹੀ ਵਧੀਆ ਰਿਹਾ ਹੈਗਾ। ਕੀ ਕੀ ਕਾਰਨ ਕੀ ਹੈ, ਖਾਸੀਅਤ ਕੀ ਹੈ ਇਹ ਜੀ ਜਿਹੜਾ ਹਰੇਕ ਨੂੰ ਹੀ ਮਤਲਬ ਕਿ ਆਪਣਾਪਨ ਦੇਣਾ ਹੈਗਾ?
ਦੇਖੋ ਜੀ, ਮੇਨ ਚੀਜ਼ ਜਿਹੜੀ ਆ ਜਾਂਦੀ ਆ, ਨਿਮਰਤਾ ਦੀ ਆ ਜਾਂਦੀ ਆ। ਨਿਮਰਤਾ ਜੇ ਆਪਾਂ ਕਿਸੇ ਨੂੰ ਦੇਵਾਂਗੇ ਤਾਂ ਅੱਗੋਂ ਮਿਲੂਗੀ। ਪਿਆਰ ਹੁੰਦਾ ਸਭ ਤੋਂ ਵੱਡਾ, ਜੇ ਆਪਾਂ ਪਿਆਰ ਕਿਸੇ ਨੂੰ ਦੇਵਾਂਗੇ ਤਾਂ ਮੂਹਰੋਂ ਮਿਲੂਗਾ। ਤੇ ਇਹ ਸਾਡੇ ਡਾਕਟਰ ਸਾਹਿਬ ਦਾ ਸ਼ੁਰੂ ਤੋਂ ਹੀ ਚੈਰੀਟੇਬਲ 'ਚ ਕੰਮ ਕੀਤਾ ਲਾ ਲਓ ਜਾਂ ਉਹ ਕੁਦਰਤ ਨਾਲ ਜੁੜੇ ਹੋਏ ਲਾ ਲਓ, ਕਿਉਂਕਿ ਉਹਨਾਂ ਨੇ ਵੀ ਸਾਨੂੰ ਵੀ ਜੋ ਰਾਹ ਦਿੱਤਾ, ਅਸੀਂ ਵੀ ਕਦੇ ਕਿਸੇ ਨੂੰ ਉੱਚਾ ਨਹੀਂ ਬੋਲੇ। ਉੱਚਾ ਬੋਲ ਨਾ ਬੋਲੀਏ, ਨਨਕਾਣੋਂ ਡਰੀਏ, ਕਿਉਂਕਿ ਕੋਈ ਵੀ ਚੀਜ਼ ਆ, ਜੇ ਆਪਾਂ ਕਿਸੇ ਨੂੰ ਉੱਚਾ ਬੋਲਾਂਗੇ ਤਾਂ ਕੁਦਰਤ ਦੇਖੋ ਉਸ ਚੀਜ਼ ਦਾ ਤਾਂ ਰਿਐਕਸ਼ਨ ਹੋਊਗਾ।
ਜੀ।
ਤੇ ਸਾਡੇ ਵੀ ਸਟਾਫ ਦੀ ਸਾਰੇ ਦੀ, ਡਾਕਟਰ ਸਾਹਿਬ ਦੀ ਇਹੀ ਹੈ ਨਿਮਰਤਾ ਕਿ ਉਹਨਾਂ ਨੇ ਜੋ ਵੀ ਕੰਮ ਕੀਤਾ ਅੱਜ ਤੱਕ ਬਹੁਤ ਹੀ ਪਿਆਰ ਨਾਲ ਤੇ ਬੜੇ ਹੀ ਠੰਡੇ ਮਤੇ ਨਾਲ, ਤੇ ਕਦੇ ਕਿਸੇ ਮਰੀਜ਼ ਨਾਲ ਉੱਚੀ ਨਹੀਂ ਬੋਲੇ। ਇਸੇ ਤੱਕ ਇਹੀ ਸਟਾਫ ਦਾ ਮੁਹਾਰ ਉਸੇ ਤੱਕ ਹੀ। ਤੇ ਸਾਨੂੰ ਜਿਹੜੇ ਮੂਹਰੋਂ ਜਿੰਨੇ ਵੀ ਕਲੱਬ ਜਾਂ ਜਿੰਨੀਆਂ ਵੀ ਸੰਸਥਾਵਾਂ ਮਿਲਦੀਆਂ, ਸਾਡਾ ਅੱਜ ਤੱਕ ਕਿਸੇ ਨਾਲ ਕੋਈ ਮਤਭੇਦ ਨਹੀਂ ਹੋਇਆ। ਸਾਡਾ ਬੜੇ ਢੰਗ ਨਾਲ ਪਿਆਰ ਤੇ ਬੜੇ ਸਮੁੱਚੇ ਢੰਗ ਨਾਲ ਪਿਛਲੇ 13 ਸਾਲ ਤੋਂ ਬਰਨਾਲੇ ਦੇ ਵਿੱਚ ਸੇਵਾ ਨਿਭਾ ਰਹੇ।
ਇਹ ਪੂਰਾ ਖਰਚਾ ਹੈ ਜਿਹੜਾ ਉਹ ਤੁਹਾਡੇ ਹਸਪੀਟਲ ਕੰਨੀ ਹੋਇਆ ਜਾਂ ਡੇਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਹੋਇਆ?
ਨਹੀਂ ਨਹੀਂ, ਤੁਸੀਂ ਇਹਨਾਂ ਚੀਜ਼ਾਂ ਨੂੰ ਜਿੱਥੇ ਪਿਆਰ ਤੇ ਭਾਵਨਾ ਜਾਂਦੇ ਤੇ ਖਰਚੇ ਦੀ ਕੋਈ ਗੱਲ ਨਾ ਕਰੋ ਜੀ। ਖਰਚਾ ਨਾ ਤਾਂ ਕਿਤੇ ਡਾਕਟਰ ਸਾਹਿਬ ਨੇ ਦੇਖਿਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਗੌਰਮੈਂਟ ਦੀ ਗਾਈਡਲਾਈਨ ਦੇ ਹਿਸਾਬ ਨਾਲ ਕੰਮ ਹੁੰਦਾ। ਇਹਦੇ 'ਚ ਖਰਚੇ ਖੁਰਚੇ ਨਾਲ ਸਭ ਚੀਜ਼ਾਂ ਪਾਸੇ ਹੋ ਜਾਂਦੀਆਂ, ਖਰਚੇ ਨਾਲ ਕੋਈ ਮਤਲਬ ਨਹੀਂ। ਵੱਡੀ ਗੱਲ ਸੇਵਾ ਦੀ ਆ ਜਾਂਦੀ ਆ। ਸੇਵਾ ਭਾਵਨਾ ਨਾਲ ਜੋ ਵੀ ਮਿਲਦਾ ਡਾਕਟਰ ਸਾਹਿਬ 12 ਮਹੀਨੇ 30 ਦਿਨ ਕਰੀ ਜਾਂਦੇ ਆ, ਕੋਈ ਦਿੱਕਤ ਵਾਲੀ ਗੱਲ
ਜੀ। ਜਿਵੇਂ ਪਿੰਡ ਚੋਂ ਦਾਨ ਇਕੱਠਾ ਹੁੰਦਾ ਹੈ ਜਾਂ ਫ੍ਰੀ ਜਿਹੜੀ ਸੇਵਾ, ਫ੍ਰੀ ਕੈਂਪ ਹੁੰਦਾ ਹੈ?
ਨਹੀਂ। ਇਹਨਾਂ 'ਚ ਕੀ ਹੁੰਦਾ ਨਾ, ਜੋ ਵੀ ਹੁੰਦਾ ਇਹਨਾਂ ਦੇ ਅਰੇਂਜਮੈਂਟ ਹੁੰਦੇ ਆ। ਡਾਕਟਰ ਸਾਹਿਬ ਦੀ ਟੀਮ ਦਾ ਇਹ ਹੁੰਦਾ ਵੀ ਚਲੋ ਕੋਈ ਨਹੀਂ, ਸੇਵਾ ਹੀ ਆ ਲੋਕਾਂ ਦੀ, ਸ਼ੁਰੂ ਤੋਂ ਹੀ ਕਰ ਰਹੇ ਆ, ਪਿਛਲੇ 12-13 ਸਾਲਾਂ ਤੋਂ ਕਰ ਰਹੇ ਆ। ਪੈਸੇ ਨਾਲ ਇਸ ਚੀਜ਼ ਨੂੰ ਕਿਸੇ ਨੂੰ ਨਹੀਂ ਤੋਲਿਆ ਜਾਂਦਾ।
ਜੀ ਬਿਲਕੁਲ। ਡਾਕਟਰ ਸਾਹਿਬ, ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀਆਂ ਜਦੋਂ ਅਸੀਂ ਭਾਵਨਾਵਾਂ ਦੇ ਨਾਲ ਕਿਸੇ ਦੇ ਨਾਲ ਜੁੜੇ ਹੋਏ ਹਾਂ ਦਿਲੋਂ, ਤਾਂ ਉਹਨਾਂ ਦੀ ਮਦਦ ਲਈ ਅਸੀਂ ਅੱਗੇ ਆਉਂਦੇ ਹਾਂ। ਤੇ ਇਸੇ ਤਰ੍ਹਾਂ ਹੀ ਜਿਹੜੀ ਡੇਰੇ ਦੀ ਪ੍ਰਬੰਧਕ ਕਮੇਟੀ ਹੈ ਉਹ ਵੀ ਭਾਵਨਾਵਾਂ ਨੂੰ ਲੈ ਕੇ, ਲੋਕਾਂ ਦੀ ਸੇਵਾ ਨੂੰ ਲੈ ਕੇ ਅੱਗੇ ਆਈ ਹੈ। ਤੇ ਇਸ ਕਰਕੇ ਲੋਕਾਂ ਦਾ ਜਿਹੜਾ ਸਾਥ ਹੈ ਉਹ ਲੋਕਾਂ ਦਾ ਸਾਥ ਵੀ ਦਿੱਤਾ ਤੇ ਲੋਕਾਂ ਤੋਂ ਸਾਥ ਲਿਆ ਵੀ ਗਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਹੀ ਡੇਰਾ ਬਾਬਾ ਥੰਮਣ ਸਿੰਘ, ਸਾਰੇ ਹੀ ਜਿੰਨੇ ਵਲੰਟੀਅਰ, ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਜੋ ਕਿ ਇਹਨਾਂ ਨੇ ਸਾਨੂੰ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਵਾ ਕਰਨ ਦਾ ਮੌਕਾ ਦਿੱਤਾ।
ਡਾਕਟਰ ਤਰਲੋਚਨ ਸਿੰਘ ਸਾਡੇ ਨਾਲ ਨੇ, ਸਾਡੇ ਭਰਾ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਫਲ ਆਪਰੇਸ਼ਨ ਹੋਏ ਨੇ। ਤੁਹਾਡੀ ਜਿਹੜੀ ਪਿੰਡ ਦੀ ਜਾਂ ਤੁਹਾਡੀ ਜਿਹੜੀ ਸੇਵਾ ਹੈ, ਇਹਨੂੰ ਦੇਖਦੇ ਹੋਏ ਬਹੁਤ ਹੀ ਵਧੀਆ ਲੋਕ ਇੱਥੇ ਸਹਾਇਤਾ ਕਰ ਰਹੇ ਆ। ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਪਹਿਲਾਂ ਤਾਂ ਅਸੀਂ ਸਭ ਤੋਂ ਵੱਧ ਧੰਨਵਾਦ ਕਰਦੇ ਸਾਡੇ ਪਿੰਡ ਦਾ, ਸਾਰੇ ਨਗਰ ਨਿਵਾਸੀਆਂ ਦਾ, ਸਮੂਹ ਪੰਚਾਇਤ ਦਾ, ਸਮੂਹ ਪ੍ਰਬੰਧਕ ਕਮੇਟੀ ਹੈ, ਜਿੰਨੇ ਵੀ ਸਾਡੇ ਸੇਵਾਦਾਰ ਨੇ ਜਾਂ ਸਾਡੇ NRI ਭਰਾ ਨੇ ਜਿਹੜੇ ਸਾਡੇ ਸਹਿਯੋਗ ਕਰਦੇ ਸਾਰੇ ਹਰ ਸਾਲ ਤਰ੍ਹਾਂ, ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਬਾਕੀ ਦੂਜੇ ਨੰਬਰ ਤੇ ਡਾਕਟਰ ਸਾਹਿਬ ਦਾ, ਡਾਕਟਰ ਰੁਪੇਸ਼ ਸਿੰਘ ਦੀ ਟੀਮ ਹੈ ਜਿਹੜੀ ਹਰ ਸਾਲ ਸਾਡੇ ਨਾਲ ਕਾਫੀ ਸਾਲਾਂ ਤੋਂ ਜੁੜੀ ਹੋਈ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹ ਸਾਨੂੰ ਹਰ ਸਾਲ ਤਰ੍ਹਾਂ ਪੂਰਾ ਵੱਡਾ ਸਹਿਯੋਗ ਦਿੰਦੇ ਨੇ। ਸਾਡੇ ਨਗਰ ਨਿਵਾਸੀ ਹਰ ਸਾਲ ਸਾਨੂੰ ਪੂਰਾ ਵੱਡਾ ਵੀ ਜਿੰਨਾ ਵੀ ਅਸੀਂ ਕਿਸੇ ਨੂੰ ਕਿਹਾ, ਜੋ ਵੀ ਤਿਲ ਫੁੱਲ ਸਹਿਯੋਗ ਦੇਣਾ, ਉਹ ਸਭ ਤੋਂ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਦੇ ਨੇ। ਸਾਨੂੰ ਇਸ ਤਰ੍ਹਾਂ ਦੀ ਕੋਈ ਸਹਿਯੋਗ ਤਾਂ ਸਭ ਨੂੰ ਫੁੱਲ ਹੀ ਹੁੰਦਾ, ਪਰ ਬਾਕੀ ਅਸੀਂ ਦੂਜੇ ਨੰਬਰ ਤੇ ਸਾਡੇ ਸੇਵਾਦਾਰ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਦਿਨ ਰਾਤ ਇਹਨਾਂ ਪੇਸ਼ੈਂਟ ਦੀ ਸੇਵਾ ਕਰਦੇ ਨੇ। ਦੇਖੋ, ਡਾਕਟਰ ਨੇ ਆਪਣਾ ਇਲਾਜ ਕਰਨਾ ਹੈ, ਦਾਨ ਪਾਤਰ ਨੇ ਦਾਨ ਕਰਤਾ, ਪਰ ਵੱਡੀ ਸੇਵਾ ਸੇਵਾਦਾਰ ਦੀ ਬਹੁਤ ਵੱਡੀ ਹੈ ਵੀ ਇਹਨਾਂ ਪੇਸ਼ੈਂਟ ਨੂੰ ਸਾਂਭਣਾ, ਕਿਉਂਕਿ ਬਜ਼ੁਰਗ ਸਾਰੇ ਬੰਦੇ ਹੁੰਦੇ ਨੇ, ਉਹਨਾਂ ਨੂੰ ਚੜਾਉਣਾ, ਉਹਨਾਂ ਨੂੰ ਰੋਟੀ ਖਵਾਉਣੀ, ਉਹਨਾਂ ਦੀ ਦਵਾਈ ਪਾਉਣੀ ਟਾਈਮ ਸਿਰ, ਉਹ ਬੰਦਿਆਂ ਦੀ ਵੀ ਬਹੁਤ ਵੱਡੀ ਸੇਵਾ ਜਿਹੜੇ ਸਾਡੇ ਸੇਵਾਦਾਰ ਨੇ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਉਹ ਵੀ ਤਨ ਮਨ ਧਨ ਦੇ ਨਾਲ 3-4 ਦਿਨ ਤੋਂ ਲਗਾਤਾਰ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 12-1 ਵਜੇ ਤੱਕ ਉਹ ਸੇਵਾ ਕਰਦੇ ਨੇ, ਹਰ ਇੱਕ ਪੇਸ਼ੈਂਟ ਨੂੰ ਸਾਂਭਦੇ ਨੇ। ਸਾਡੀ ਬਹੁਤ ਵੱਡੀ ਉਹਨਾਂ ਦਾ ਧੰਨਵਾਦ ਕਰਦੇ ਸਾਰੇ ਸੇਵਾਦਾਰਾਂ ਦਾ ਜੀ।
ਇਸ ਤਰ੍ਹਾਂ ਦੀ ਸੇਵਾ ਕਰਕੇ ਕਿਸ ਤਰ੍ਹਾਂ ਦਾ ਮਹਿਸੂਸ?
ਮਹਿਸੂਸ ਤਾਂ ਦੇਖੋ, ਸਾਡਾ ਸ਼ੁਰੂ ਤੋਂ ਨਗਰੀ ਸਾਲ ਇਹ ਲਾਈਨ ਤੇ ਜੁੜਿਆ ਹੋਇਆ ਹੈ। 35 ਸਾਲ, 35ਵਾਂ ਕੈਂਪ ਹੈ। ਸਾਡੇ ਜਿਹੜੇ ਮਤਲਬ 18 ਸਾਲ ਦੇ ਬੱਚੇ ਸੀ, ਜੋ 36 ਸਾਲ ਤੱਕ ਦੇ ਹੋਏ ਹੋਏ ਨੇ, ਉਹ ਸ਼ੁਰੂ ਤੋਂ ਸਾਡੇ ਲੋਕਾਂ ਦੀ ਸੇਵਾ ਭਾਵਨਾ ਇਹ ਸਾਲ ਕੈਂਪ ਲਈ। ਇਹ ਇਸ ਤਰ੍ਹਾਂ ਵੀ ਦੂਜੇ ਕੈਂਪਾਂ ਨੂੰ ਇਹ ਸਾਡੇ ਇੱਕ ਸਰਦਾ ਭਾਵਨਾ ਨਾਲ ਕੈਂਪ ਹੈ, ਡੇਰੇ ਸਥਾਨ ਵੱਲੋਂ ਲੱਗਦਾ ਹੈ, ਤੇ ਉਹ ਲੋਕ ਵੀ ਸਾਡਾ ਉੱਡਾ ਹੀ ਸਹਿਯੋਗ ਕਰਦੇ ਨੇ। ਲੋਕਾਂ ਨੂੰ ਵੀ ਸਰਦਾ ਇਹ ਕੈਂਪ ਤੇ ਬਹੁਤ ਵੱਡੀ ਸਰਦਾ ਹੁੰਦੀ ਹੈ ਵੀ ਅਸੀਂ ਦਾਨ ਦੇਣਾ ਜਾਂ ਅਸੀਂ ਸੇਵਾ ਕਰਨੀ ਹੈ, ਬਹੁਤ ਵੇਟ ਕਰਦੇ ਨੇ ਇਹ ਚੀਜ਼ ਦੀ।
ਬਹੁਤ ਧੰਨਵਾਦ, thank you. 35ਵੇਂ ਅੱਖਾਂ ਦੇ ਕੈਂਪ ਨੂੰ ਲੈ ਕੇ ਅੱਜ ਸਮਾਪਤੀ ਹੋਈ ਹੈ ਤੇ ਸਾਡੇ ਨਾਲ ਨੇ ਡੇਰਾ ਬਾਬਾ ਥੰਮਣ ਸਿੰਘ ਜੀ ਦੇ ਮਹੰਤ ਬਾਬਾ ਬਿੰਦਰ ਸਿੰਘ ਜੀ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮਹੰਤ ਗੁਰਦੇਵ ਸਿੰਘ ਜੀ ਨੇ ਕੈਂਪ ਦੀਆਂ ਪਰੰਪਰਾ ਚਲਾਈ ਸੀ, ਜੋ ਇਦੋਂ ਪਹਿਲਾਂ ਮਹੰਤ ਸੀਗੇ ਮਹੰਤ ਗੁਰਦੇਵ ਸਿੰਘ ਜੀ ਇਹਨਾਂ ਦੀ ਪਰੰਪਰਾ ਚਲਾਈ ਵੀ ਹਜੇ ਵੀ ਇਹ ਪਰੰਪਰਾ ਚੱਲੀ ਜਾਂਦੀ ਹੈ, ਜੋ ਕੈਂਪ ਵਿੱਚ ਬਾਹਰਲੇ NRI ਵੀਰ ਬਹੁਤ ਦਾਨ ਦਿੰਦੇ ਨੇਗੇ।
ਜੀ ਜੀ,
ਇੱਥੇ ਸੰਗਤਾਂ ਜੋ ਸੇਵਾਦਾਰ ਨੇ ਬਹੁਤ ਤਨੋਂ ਮਨੋਂ ਧਨੋਂ ਸੇਵਾਦਾਰ ਸੇਵਾ ਕਰਦੇ ਨੇ। ਨੌਜਵਾਨ ਵੀਰ ਆ ਕੇ ਮਰੀਜ਼ਾਂ ਦੀ ਦੇਖਭਾਲ ਕਰਦੇ ਨੇ, ਨਾਲੇ ਮਾਈਆਂ ਮਰੀਜ਼ਾਂ ਨੂੰ ਆਪ ਸਾਂਭਦੀਆਂ ਨੇ। ਜੋ ਪਿੰਡ ਦੇ ਵਿੱਚ ਉਤਸ਼ਾਹ ਹੈ ਕੈਂਪ ਵਾਸਤੇ, ਉਹ ਬਹੁਤ ਮਿਲ ਰਿਹਾ ਹੈ। ਸੰਗਤ ਐਂ ਉਡੀਕਦੇ ਰਹਿੰਦੇ ਨੇ ਵੀ ਆਪਾਂ ਜੋ ਫਰਵਾਹੀ ਕੈਂਪ ਲੱਗੂਗਾ ਵੀ ਆਪਾਂ ਉੱਥੇ ਨਿਗਾਹ ਕਰਾਵਾਂਗੇ। ਸੰਗਤ ਬਹੁਤ ਦੂਰੋਂ ਦੂਰੋਂ ਆਈ ਆ, ਬਹੁਤ ਮਰੀਜ਼ਾਂ ਦੇ ਚੈੱਕਅਪ ਹੋਈ ਹੈ। ਹੁਣ ਵੀ ਮਰੀਜ਼ਾਂ ਦੇ ਬਹੁਤ ਵਧੀਆ ਪ੍ਰੇਮ ਹਸਪਤਾਲ ਵਿੱਚੋਂ ਆਪਰੇਸ਼ਨ ਹੋਏ ਨੇ, ਜਿਸ ਬਾਬਤ ਬਾਬਾ ਥੰਮਣ ਸਿੰਘ ਦੀ ਅਪਾਰ ਕਿਰਪਾ ਸਦਕਾ ਬਹੁਤ ਵਧੀਆ ਸਾਰੇ ਮਰੀਜ਼ਾਂ ਦੀ ਨਿਗਾਹ ਬਣੀ ਹੈ।
ਬਾਬਾ ਜੀ, ਇਹ ਫ੍ਰੀ ਕੈਂਪ ਦੱਸਿਆ ਜਾ ਰਿਹਾ, ਇਹ ਬਿਲਕੁਲ ਫ੍ਰੀ ਹੋਇਆ? ਕਿਸੇ ਤਰ੍ਹਾਂ ਦੀ ਕੋਈ ਦਵਾਈ ਜਾਂ ਲੈਂਜ ਵਗੈਰਾ ਦਾ ਕਿੰਨਾ ਕੁ ਖਰਚਾ ਕਾਹਦਾ ਆਇਆ ਹੈਗਾ ਮਰੀਜ਼ਾਂ ਦਾ?
ਇਹ ਜੀ ਮਰੀਜ਼ਾਂ ਦਾ ਕੋਈ ਖਰਚਾ ਨਹੀਂ ਆਇਆ, ਇੱਕ ਆਉਣ ਜਾਣ ਦਾ ਖਰਚਾ ਜਿਹੜਾ ਕਿਰਾਇਆ ਲਾ ਕੇ ਮਰੀਜ਼ ਆ ਕੇ।
ਜੀ।
ਸਾਡੇ ਵੱਲੋਂ ਕੋਈ ਕਿਸੇ ਤੋਂ ਪੈਸਾ ਨਹੀਂ ਲੈਤਾ ਗਿਆ, ਨਾ ਕਿਸੇ ਦੀ ਕੋਈ ਪਰਚੀ ਕੱਟੀ ਗਈ ਹੈ, ਨਾ ਕਿਸੇ ਤੋਂ ਪੈਸਾ ਮੰਗਿਆ ਗਿਆ।
ਜੀ। ਜੀ।
ਇਹ ਬਾਬੇ ਥੰਮਣ ਸਿੰਘ ਦੀ ਕਿਰਪਾ ਨਾਲ NRI ਵੀਰ, ਨਗਰ ਦੇ ਸੇਵਾਦਾਰ ਨਗਰ ਵਿੱਚੋਂ ਮਾਈਆਂ ਤਿਲ ਫੁੱਲ ਭੇਟਾ ਦਾਨ ਪਾਉਂਦੇ ਨੇਗੇ। ਇਹ ਜੋ ਕੈਂਪ ਲੱਗ ਰਿਹਾ ਹੈ, ਇਹ ਤਿਲ ਫੁੱਲ 5-5 ਰੁਪਈਆਂ ਨਾਲ ਲੱਗ ਰਿਹਾ ਹੈ।
ਜੀ।
ਬਾਬਾ ਥੰਮਣ ਸਿੰਘ ਦੀ ਕਿਰਪਾ ਨਾਲ NRI ਵੀਰ ਵੱਡੀ ਸੇਵਾ ਕਰਦੇ ਨੇ। ਉਹਦੇ ਵਿੱਚ ਜਦੋਂ NRI ਵੀਰ ਸਹਾਇਤਾ ਕਰਦੇ ਨੇ, ਉਹਦੇ ਨਾਲ ਹੀ ਕੈਂਪ ਚੱਲੀ ਜਾਂਦਾ ਹੈ।
ਜਿਵੇਂ ਹੁਣ 35ਵਾਂ ਕੈਂਪ ਹੈਗਾ, ਲਗਾਤਾਰ 35 ਸਾਲ ਹੋ ਗਏ, ਤੇ ਇਹਦੇ ਵਿੱਚ ਕਿਸੇ ਨਾ ਕਿਸੇ ਮਰੀਜ਼ ਨੂੰ ਕੋਈ ਅੱਜ ਤੱਕ ਕੋਈ ਦਿੱਕਤ ਆਈ ਹੈ ਜਿਹਨੇ ਅੱਜ ਤੋਂ ਪਹਿਲਾਂ ਕੋਈ ਨਿਗਾਹ ਬਣਾਈ ਹੋਵੇ? ਕਿੰਨੀ ਕੁ ਸਫਲਤਾ ਮਿਲੀ ਹੈ ਲੋਕਾਂ ਨੂੰ?
ਪੂਰੇ ਫੁੱਲ ਸਫਲਤਾ ਮਿਲੀ ਆ, ਕਿਸੇ ਮਰੀਜ਼ ਦਾ ਕੋਈ ਆਪਰੇਸ਼ਨ ਖਰਾਬ ਨਹੀਂ ਹੋਇਆ ਜੀ 35 ਸਾਲਾਂ ਵਿੱਚ।
ਜੀ।
ਸਭ ਦੀ ਨਿਗਾਹ ਪੂਰੀ ਵਧੀਆ ਬਣੀ ਹੈ।
ਵੱਡੀ ਗਿਣਤੀ ਦੇ ਵਿੱਚ ਇੱਥੇ ਮਰੀਜ਼ ਵੀ ਪਹੁੰਚਦੇ ਆ, ਸੰਗਤ ਵੀ ਪਹੁੰਚਦੀ ਹੈ।
ਹਾਂਜੀ, ਮਰੀਜ਼ ਜਿਹੜੇ ਬਾਹਰੋਂ ਸੰਗਤਾਂ ਨੇ ਉਹ ਕਹਿੰਦੇ ਨੇ ਫਰਵਾਹੀ ਜਦੋਂ ਕੈਂਪ ਲੱਗੂਗਾ ਅਸੀਂ ਫੇਰ ਆਪਰੇਸ਼ਨ ਕਰਾਵਾਂਗੇ, ਫੇਰ ਨਿਗਾਹ ਕਰਾਉਣੀ ਆ। ਮਤਲਬ ਇੱਥੋਂ ਮੰਨ ਲਓ ਵੀ ਕੋਟ ਸੇਖੋਂ ਤੋਂ, ਗੁਰਦਾਸਪੁਰ ਤੋਂ ਦੂਰੋਂ ਦੂਰੋਂ ਮਰੀਜ਼ ਆਉਂਦੇ ਨੇ।
ਦਿੱਲੀ ਤੱਕ ਦੇ ਵੀ ਅਸੀਂ ਦੇਖਿਆ ਵੀ ਦਿੱਲੀ ਤੱਕ ਦੇ ਵੀ ਲੋਕ ਇੱਥੇ ਪਹੁੰਚੇ ਨੇਗੇ।
ਹਾਂ ਹਾਂਜੀ, ਦਿੱਲੀ ਤੱਕ ਦੇ ਵੀ ਮਰੀਜ਼ ਜਿਹੜੇ ਆਏ ਨੇ ਉਹ ਵੀ ਇੱਕ ਬਾਬੇ ਥੰਮਣ ਸਿੰਘ ਦੀ ਕਿਰਪਾ ਨਾਲ ਨਾਂ ਸੁਣ ਕੇ ਆਏ ਨੇ ਵੀ ਜੋ ਮਰੀਜ਼ ਨੇ ਉਹਨਾਂ ਦਾ ਕੋਈ ਜੇ ਸਫਲ ਹੁੰਦੀ ਆ ਨਿਗਾਹ ਤਾਂ ਹੀ ਆਉਂਦੇ ਨੇ ਨਾ।
ਜੀ। ਇੱਥੇ ਛੋਟੀ ਜਿਹੀ ਮੈਂ ਇੱਕ ਬੇਨਤੀ ਤੁਹਾਨੂੰ ਕਰਾਂਗਾ ਵੀ ਇਤਿਹਾਸ ਬਾਰੇ ਥੋੜ੍ਹੀ ਜਿਹੀ ਦੱਸੋ ਵੀ ਬਾਬਾ ਥੰਮਨ ਸਿੰਘ ਜੀ ਦੇ ਜਿਹੜਾ ਇਤਿਹਾਸਕ ਇਹ ਹੈਗਾ ਗਾ ਅਸਥਾਨ ਹੈਗਾ, ਇੱਥੇ ਕਿੰਨੇ ਟਾਈਮ ਤੋਂ ਜਿਹੜੀ ਮੰਨਤਾ ਲੋਕ ਕਰਦੇ ਆ, ਕਿੰਨੇ ਟਾਈਮ ਤੋਂ ਲੋਕ ਬਾਬਾ ਜੀ ਦੇ ਸਥਾਨਾਂ ਤੇ ਆਉਂਦੇ ਆ?
ਇਹ ਬਾਬਾ ਥੰਮਣ ਸਿੰਘ ਦਾ ਸਥਾਨ ਹੈ ਜੀ, ਗੁਰੂ ਤੇਗ ਬਹਾਦਰ ਦੇ ਬਚਨਾਂ ਨਾਲ ਆਇਆ। ਗੁਰੂ ਤੇਗ ਬਹਾਦਰ ਕੋਲੇ ਸਾਡੇ ਆਪਣੇ ਪਿੰਡ ਦੇ ਸਿੱਖ ਗਏ ਸੀਗੇ ਵੀ ਸਾਨੂੰ ਵੀ ਸਿੱਖ ਚਾਹੀਦਾ।
ਜੀ।
ਜਦੋਂ ਗੁਰੂ ਤੇਗ ਬਹਾਦਰ ਜੀ ਕੋਲੇ ਗਏ, ਗੁਰੂ ਤੇਗ ਬਹਾਦਰ ਜੀ ਕੋਲੋਂ ਜਾ ਕੇ ਮੁੜ ਆਏ। ਫੇਰ ਮਨ ਚ ਗਿਆ ਫੁਰਨਾ ਵੀ ਆਪਾਂ ਦੁਬਾਰੇ ਸਿੱਖ ਮੰਗੀਏ। ਜਦੋਂ ਸਿੱਖ ਲੈਣ ਦੁਬਾਰੇ ਗਏ ਗੁਰੂ ਤੇਗ ਬਹਾਦਰ ਜੀ ਕੋਲ, ਗੁਰੂ ਤੇਗ ਬਹਾਦਰ ਜੀ ਕਹਿਣ ਨੇ ਬਚਨ ਕੀਤਾ ਵੀ ਤੁਹਾਡੇ ਪਿੰਡ ਵਿੱਚ ਸਿੱਖ ਹੋਊਗਾ, ਜੇ ਤਾਂ ਤੁਸੀਂ ਉਹਦੀ ਮੰਗ ਲੈਂਦੇ ਤੁਹਾਨੂੰ ਹੁਣੀ ਸਿੱਖ ਦੇ ਦਿੰਦੇ, ਵੀ ਹੁਣ ਸਮਾਂ ਪਾ ਕੇ ਬਰੇ ਗੋਤ ਦਾ ਭਾਈ ਥੰਮਣ ਸਿੰਘ ਆਊਗਾ। ਇਹ ਬਾਬਾ ਥੰਮਣ ਸਿੰਘ ਗੁਰੂ ਤੇਗ ਬਹਾਦਰ ਦੇ ਬਚਨਾਂ ਨਾਲ ਹੋਏ ਨੇ, ਜਿਹਨੇ ਇੱਥੇ ਮਤਲਬ ਇਸ ਸਥਾਨ ਤੇ ਨੌਹਾਂ ਤੇ ਬੈਠ ਕੇ ਤਪੱਸਿਆ ਕੀਤੀ ਹੈ ਬਹੁਤ ਸਮਾਂ।
ਜੀ।
ਜੋ ਇੱਥੇ ਸੁੱਖਾਂ ਵਾਰ ਆਉਂਦੀਆਂ ਨੇ, ਜਿਹਦੇ ਬੱਚਾ ਨਹੀਂ ਹੁੰਦਾ ਜਾਂ ਮੰਨ ਲਓ ਵੀ ਕੋਈ ਵੀ ਸੁੱਖ ਨਹੀਂ ਹੁੰਦੀ, ਕਿਸੇ ਦੇ ਮੁੰਡਾ ਨਹੀਂ ਹੁੰਦਾ, ਕਿਸੇ ਤਰ੍ਹਾਂ ਦੀ ਵੀ ਸੁੱਖ ਹੈ, ਬਾਬਾ ਥੰਮਣ ਸਥਾਨ ਤੇ ਆ ਕੇ ਲੋਕ ਅਰਦਾਸਾਂ ਬੇਨਤੀਆਂ ਕਰਾਉਂਦੇ ਨੇ, ਫਿਰ ਮਹਾਰਾਜ ਪੂਰੀਆਂ ਕਰਦਾ, ਸੁੱਖ ਦਿੰਦੇ ਨੇ ਇੱਥੇ।
ਇੱਥੇ ਮੇਲਾ ਵੀ ਸੁਣਨ ਚ ਮੇਲਾ ਵੀ ਲੱਗਦਾ ਹੈ।
ਇੱਥੇ ਜੀ ਲੋਹੜੀ ਦਾ ਮੇਲਾ ਲੱਗਦਾ ਗਾ, ਚਾਨਣੀਆਂ 12 ਦਸਵੀਆਂ ਮਨਾਈਆਂ ਜਾਂਦੀਆਂ ਨੇ, ਕਾਸਤੀ ਨਮਾਣੀ ਮਨਾਈ ਜਾਂਦੀ ਹੈ। ਜੋ ਨਗਰ ਦੇ ਵਿੱਚ ਕੋਈ ਵੀ ਕੰਮ ਹੋਵੇ ਉਹਦਾ ਪੂਰਾ ਸਹਿਯੋਗ ਬਾਬਾ ਥੰਮਣ ਸਥਾਨ ਵੱਲੋਂ ਦਿੱਤਾ ਜਾਂਦਾ ਹੈ।
ਜੀ।
ਇੱਥੇ ਕੋਈ ਆ ਕੇ ਜੀ ਸਥਾਨ ਤੇ ਕੋਈ ਮਤਲਬ ਵੱਧ ਘੱਟ ਕੋਈ ਨਹੀਂ ਬੋਲਦਾ।
ਜੀ।
ਹਰ ਇੱਕ ਬੰਦਾ ਮਤਲਬ ਇੱਥੋਂ ਡਰ ਕੇ ਰਹਿੰਦਾ ਵੀ ਕਿਤੇ ਆਪਾਂ ਤੋਂ ਵੱਧ ਘੱਟ ਨਾ ਬੋਲਿਆ ਜਾਵੇ।
ਜੀ।
ਇਹ ਬਾਬੇ ਥੰਮਣ ਸਿੰਘ ਦਾ ਸਥਾਨ ਹੈ, ਤਪੱਸਿਆ ਵਾਲਾ ਸਥਾਨ ਹੈ ਜੀ। ਜਦੋਂ ਬਾਬਾ ਥੰਮਣ ਸਿੰਘ ਦੇ ਸਥਾਨ ਤੇ ਅਸੀਂ ਮਤਲਬ ਕੈਂਪ ਦੀ ਸਮਾਪਤੀ ਕਰਦੇ ਹਾਂ, ਮੇਲੇ ਦੀ ਸਮਾਪਤੀ ਕਰਦੇ ਹਾਂ, ਅਰਦਾਸ ਬੇਨਤੀ ਕਰਕੇ ਕਰਦੇ ਹਾਂ ਜੀ।
ਸ਼ੁਰੂਆਤ ਵੀ ਅਰਦਾਸ ਬੇਨਤੀ ਕਰਕੇ ਤੇ ਸਮਾਪਤੀ ਵੀ ਅਰਦਾਸ
ਸਮਾਪਤੀ ਵੀ ਅਰਦਾਸ ਬੇਨਤੀ ਕਰਕੇ, ਮੇਲੇ ਦੀ ਸਮਾਪਤੀ ਵੀ ਅਰਦਾਸ ਬੇਨਤੀ ਤੇ ਹੁੰਦੀ ਹੈ।
ਜੀ, ਮਤਲਬ ਕਿ ਸੰਗਤਾਂ ਦੀ, ਪਿੰਡ ਦੀ, ਬਾਹਰੋਂ ਵੀ ਸੰਗਤਾਂ ਦੀ ਬਹੁਤ ਜ਼ਿਆਦਾ ਸਰਦਾ।
ਹਾਂਜੀ, ਬਹੁਤ ਸਰਦਾ ਗਈ। ਪਿੰਡ ਸੇਢਾ ਸਿੰਘ ਵਾਲਾ, ਜੀਵਨ ਸਿੰਘ ਵਾਲਾ, ਭਰੁੜਕੀ, ਮਤਲਬ ਹੋਰ ਵੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਲੱਖਾਂ ਦੀ ਤਾਦਾਦ 'ਚ ਇਕੱਠ ਹੁੰਦਾ ਜਦੋਂ ਮਤਲਬ ਸਾਲਾਨਾ ਜੋੜ ਮੇਲਾ ਹੁੰਦਾ ਲੋਹੜੀ ਦਾ।
ਜੀ।
ਇੱਥੇ ਬਹੁਤ ਮੇਲਾ ਭਰਦਾ ਜੀ। ਇੱਕ ਜੋ ਕੈਂਪ ਦੀ ਸਮਾਪਤੀ ਕੀਤੀ ਗਈ ਹੈ, ਅਮਨਦੀਪ ਸ਼ਰਮਾ ਮੁੱਖ ਮਹਿਮਾਨ, ਗੁਲਾਬ ਸਿੰਘ ਸਿੱਧੂ ਇਹਨਾਂ ਨੇ ਕੀਤਾ ਸੀ। ਹੋਰ ਵੀ ਪਤਵੰਤੇ ਸੱਜਣ ਆਏ ਸੀ, ਜੋ ਜੱਗਾ ਸਿੰਘ ਡਾਕਟਰ, ਹੋਰ ਵੀ ਮਤਲਬ ਮੈਂਬਰ ਪੰਚਾਇਤ ਬਲਵਿੰਦਰ ਸਿੰਘ, ਪੰਚਾਇਤ ਮੈਂਬਰ ਪਿਆਰਾ ਸਿੰਘ ਮੈਂਬਰ, ਹੋਰ ਵੀ ਸਾਰੇ ਉੱਘੇ ਲੀਡਰ ਵੀ ਆਉਂਦੇ ਨੇ ਜੀ ਇੱਥੇ ਮਤਲਬ ਪ੍ਰੋਗਰਾਮ ਤੇ।
ਜੀ।
ਸਹਾਇਤਾ ਕਰਦੇ ਨੇ, ਆ ਕੇ ਬਾਬਾ ਜੀ ਦੇ ਸਥਾਨ ਤੇ ਨਤਮਸਤਕ ਹੁੰਦੇ ਨੇ, ਨਤਮਸਤਕ ਹੋ ਕੇ ਬਾਬਾ ਥੰਮਣ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਬਹੁਤ ਧੰਨਵਾਦ।